ਗਾਵਾਂ ਨੂੰ ਚਾਰਾ ਪਾਉਣ ਗਏ ਵਿਅਕਤੀਆਂ ਪੈਰ ਦੀਆਂ ਉਂਗਲਾਂ ਹੀ ਵੜ ਦਿੱਤੀਆਂ ਗਈਆਂ ਨੇ ਤਾਂ ਬਠਿੰਡਾ ਦੇ ਰਿੰਗ ਰੋਡ ਦਾ ਇਹ ਮਾਮਲਾ ਸਾਹਮਣੇ ਆ ਰਿਹਾ ਹੈ ਜਿੱਥੇ ਦੱਸਿਆ ਜਾ ਰਿਹਾ ਹੈ ਕਿ ਰਾਤ 9 ਵਜੇ ਦੇ ਕਰੀਬ ਇਹ ਘਟਨਾ ਵਾਪਰਦੀ ਹੈ ਤਾਂ ਪਸ਼ੂ ਪਾਲਨ ਵਿਭਾਗ ਦੇ ਮੁਲਾਜ਼ਮ ਤੇ ਦੋਨ ਪਛਾਤੇ ਵਿਅਕਤੀਆਂ ਨੇ ਜਾਨਲੇਵਾ ਹਮਲਾ ਕਰ ਦਿੱਤਾ ਤੇ ਉਸਦੇ ਪੈਰ ਦੀਆਂ ਉਂਗਲਾਂ ਤੱਕ ਵੜ ਦਿੱਤੀਆਂ ਗਈਆਂ ਨੇ ਤੇ ਮੌਕੇ ਤੋਂ ਇਹ ਹਮਲਾਵਰ ਫਰਾਰ ਹੋ ਗਏ ਨੇ ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਕੋਈ ਲੁੱਟ ਦੀ ਨੀਅਤ ਦੇ ਨਾਲ ਇੱਥੇ ਹਮਲਾ ਨਹੀਂ ਹੋਇਆ ਕਿਉਂਕਿ ਲੁੱਟ ਕੋਈ ਨਹੀਂ ਕੀਤੀ ਗਈ ਪਰ ਇਸ ਹਮਲੇ ਦਾ ਕਾਰਨ ਵੀ ਸਾਹਮਣੇ ਨਹੀਂ ਆ ਪਾਰਿਆ ਮੁਲਾਜ਼ਮ ਨੂੰ ਗੰਭੀਰ ਹਵਸਤਾ ਦੇ ਵਿੱਚ ਜਿੱਥੇ ਹਸਪਤਾਲ ਦਾਖਲ ਕਰਵਾਇਆ ਗਿਆ ਤਾਂ ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਵਿਅਕਤੀ ਹੈ ਇਹ ਰੋਜ਼ ਦੀ ਤਰ੍ਹਾਂ ਪਸ਼ੂਆਂ ਨੂੰ ਪੱਠੇ ਤੇ ਗੁੜ ਪਾਉਣ ਦੇ ਲਈ ਘਰੋਂ ਨਿਕਲਦਾ ਹੈ ਤਾਂ ਇਸ ਦੇ ਪੁੱਤਰ ਦੇ ਵੱਲੋਂ ਜਾਣਕਾਰੀ ਦਿੰਦੇ ਆ ਦੱਸਿਆ ਗਿਆ ਕਿ ਉਸ ਦੇ ਪਿਤਾ ਰੋਜ਼ਾਨਾ ਦੀ ਤਰ੍ਹਾਂ ਗਵਾਂ ਨੂੰ ਗੋੜ ਤੇ ਪੱਠੇ ਪਾਉਣ ਦੇ ਲਈ ਘਰੋਂ ਨਿਕਲੇ ਤਾਂ ਉਹਨਾਂ ਤੇ ਇਹਨਾਂ ਵੱਲੋਂ ਹਮਲਾ ਕਰ ਦਿੱਤਾ ਗਿਆ। ਕਰੀਬ 9:00 ਵਜੇ ਉਹਨਾਂ ਦੇ ਪਿਤਾ ਦਾ ਫੋਨ ਆਉਂਦਾ ਹੈ ਕਿ ਕਿਸੇ ਨੇ ਉਹਨਾਂ ਤੇ ਹਮਲਾ ਕੀਤਾ ਹੈ ਤੇ ਉਸ ਵੇਲੇ ਸਰਕਾਰੀ ਹਸਪਤਾਲ ਦੇ ਵਿੱਚ ਨੇ। ਉਸ ਤੋਂ ਬਾਅਦ ਪਰਿਵਾਰ ਨੂੰ ਹੱਥ ਪੈਰਾਂ ਦੀ ਪੈ ਜਾਂਦੀ ਹੈ ਤੇ ਪਰਿਵਾਰ ਹਸਪਤਾਲ ਪਹੁੰਚਿਆ ਤੇ ਉੱਥੇ ਜਾ ਕੇ ਪਤਾ ਲੱਗਿਆ ਕਿ ਪਿਤਾ ਦੇ ਪੈਰ ਦੀਆਂ ਦੋ ਉਂਗਲਾਂ ਤਾਂ ਬਿਲਕੁਲ ਹੀ ਜੜੀਆਂ ਵੱਢ ਦਿੱਤੀਆਂ ਗਈਆਂ ਨੇ ਤੇ ਜਿਹੜਾ ਹੱਥ ਹੈ ਉਸਤੇ ਵੀ ਫ੍ਰੈਕਚਰ ਆਇਆ ਜਿਸ ਤੋਂ ਬਾਅਦ ਇਸ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਹੁਣ ਇਨਸਾਫ ਦੀ ਮੰਗ ਕੀਤੀ ਹੈ ਮੇਰਾ ਨਾਮ ਬਲਜੀ ਸ਼ਰਮਾ ਜੀ ਕੀ ਮਾਮਲਾ ਹੋਇਆ ਜਿਹੜਾ ਦੱਸ ਕਰਤਾ ਹੈ ਇਹ ਰਾਤ ਮੇਰੇ ਡੈਡੀ ਜੀ ਜਗਤਾਰ ਸਿੰਘ ਤੇ ਇੱਥੇ ਰੈਗੂਲਰ ਹੀ گاਵਾਂ ਨੂੰ ਡੋੜ ਵਗੈਰਾ ਪਉਣ ਆ ਜਾਂਦੇ ਉਹਨਾਂ ਦੇ ਮਤਲਬ ਇਹ ਸਵੇਰ ਹਾਲਾਤ ਸੀਗੇ ਉਹਨਾਂ ਦੇ ਦੱਸਣ ਦੇ ਅਕੋਰਡਿੰਗ ਵੀ ਉਹਨਾਂ ਨੇ ਚਲੋ ਲੇਡੀ ਸੀਗੇ ਉਹਨਾਂ ਨੇ ਥੋੜਾ ਮਨਾ ਕਰਤਾ ਵੀ ਥੋੜਾ ਅੱਗੇ ਜਾ ਕੇ ਪਾਇਆ ਤੇ ਜਦੋਂ ਅਸੀਂ ਇਸ ਜਗ੍ਹਾ ਤੇ ਆਏ ਉਹਨਾਂ ਦੇ ਅਕੋਰਡਿੰਗ ਕਿ ਸ਼ਾਇਦ 2 ਜਾਨੇ ਸੀਗੇ ਡੈਡੀ ਸਕੂਟੀ ਤੇ ਸੀ ਉਹਨਾਂ ਤੇ ਹਮਲਾ ਕੀਤਾ ਜੀ ਤੇ ਪੈਰ ਦੀਆਂ ਲੈਫਟ ਦੀਆਂ ਜੀ ਦੋ ਉਂਗਲਾਂ ਤਾਂ ਜਮੀ ਉਤਾਰਤੇ ਜੀ ਉਹਨਾਂ ਨੇ ਕੱਟੀਆਂ ਗਈਆਂ ਐਂਡ ਇੱਕ ਫ੍ਰੈਕਚਰ ਆ ਜੀ ਹੈਂਡ ਤੇ ਵੀ ਲੈਫਟ ਤੇ ਉਹਦੀ ਵੀ 3-4 ਉਂਗਲ ਟੁੱਟੀਆਂ ਜੀ ਰੂਟੀਨ ਚ ਗੜਪਣ ਹੁੰਦੇ ਸੀ ਹਾਂਜੀ ਹਾਂਜੀ ਰੂਟੀਨ ਚ ਕਿੰਨੇ ਵਿਅਕਤੀ ਸੀ ਉਹ ਉਹਨਾਂ ਦੇ ਅਕੋਰਡਿੰਗ ਸ਼ਾਇਦ 2 ਸੀਗੇ ਜੀ ਉਹ ਕਹਿ ਰਿਹਾ ਤੇ ਕੀ ਚੀਜ਼ ਨਾਲ ਹਮਲਾ ਕੀਤਾ ਕੁਝ ਪਤਾ ਲੱਗੂ ਇਹਨਾਂ ਨੇ ਕੋਈ ਤਿੱਖਾ ਹਥਿਆਰ ਸੀ ਸ਼ਾਇਦ ਇਹ ਕੋਈ ਕਾਫਾ ਵਗੈਰਾ ਨਾ ਨਹੀਂ ਹੁੰਦਾ ਜੀ। ਇਹ ਰਾਤ ਨੂੰ 8:30 ਤੋਂ 9 ਦੇ ਵਿੱਚ ਵਿੱਚ ਜੀ। ਤੇ ਪਤਾ ਕਿਵੇਂ ਲੱਗੇ ਤੁਹਾਨੂੰ ਡੈਡੀ ਦਾ ਫੋਨ ਆਇਆ ਉਦੋਂ ਜਦੋਂ ਸਿਵਲ ਹਸਪੀਟਲ ਸੀ। ਅਸੀਂ ਉੱਥੇ ਭੱਜ ਕੇ ਗਏ ਹਨਾ ਤੇ ਉੱਥੇ ਹਾਲਾਤ ਸੀਗੇ ਥੋੜੇ। ਅਸੀਂ ਫਿਰ ਪ੍ਰਾਈਵੇਟ 'ਚ ਰੈਫਰ ਕਰਾਇਆ ਸੀਗਾ। ਬਹੁਤ ਮਹੌਤ ਬਹੁਤ ਕੁਝ ਜੀ। ਜੀ। ਤੱਕ ਨਾ ਬਾਅਦ ਜਿਵੇਂ ਲਗਾਤਾਰ ਵਾਪਰ ਰਹੀ ਹੈ ਜੀ। 8:30 ਤੋਂ ਬਹੁਤਾਂ ਟਾਈਮ ਜੀ ਕਿਵੇਂ ਦੇਖਦੇ ਹੋ ਇਸ ਹਾਲਾਤਾਂ। ਐਵੇਂ ਜੀ ਦੇਖੋ ਵੀ 8:30 9 ਇੰਨਾ ਵੀ ਲੇਟ ਹੈ ਨਹੀਂਗਾ ਤੁਸੀਂ ਦੱਸੋ ਨਾ ਵੀ ਫੇਮ ਤਾਂ ਹੈ ਨਹੀਂ ਵੀ ਕਿਸੇ ਤੋਂ ਡਰਦੇ ਆਪਾਂ ਘਰੇ ਬੈਠ ਜਾਈਏ ਜਾਂ ਕੁਝ ਵੀ ਹੈ ਨਾ ਉਹ ਤਾਂ ਕੁਝ ਵੀ ਹੈ ਕੰਟਰੋਲ ਹੋਵੇ ਜੇ ਪ੍ਰਸ਼ਾਸਨ ਦੇ ਹਨ ਪੁਲਿਸ ਪਹੁੰਚੀ ਮੌਕੇ ਤੇ ਸੂਚਨਾ ਦਿੱਤੀ ਪੁਲਿਸ ਨੇ ਪੁਲਿਸ ਨੂੰ ਅਸੀਂ ਬਸ ਉੱਥੇ ਹਸਪੀਟਲ ਚ ਕੀਤਾ ਸੀਗਾ ਕੇਸ ਵਗੈਰਾ ਜੋ ਬਣਦਾ ਹੈ ਨਾ ਉਹ ਬਣਵਾਇਆ ਸੀ ਕਿਉਂਕਿ ਉਦੋਂ ਤੁਹਾਨੂੰ ਪਤਾ ਹੈ ਐਮਰਜੈਂਸੀ ਹੁੰਦੀ ਹੈ ਬੰਦਾ ਮਰੀਜ਼ ਵੱਲ ਧਿਆਨ ਦਿੰਦਾ ਠੀਕ ਹੈ ਅਸੀਂ ਉਹਨੂੰ ਰੈਫਰ ਕਰਵਾਇਆ ਸੀਗਾ ਕਿਉਂਕਿ ਮੈਂ ਇਕੱਲਾ ਸੀਗਾ ਤੇ ਨਾਲ ਫਿਰ ਮੇਰੇ ਦੋਸਤ ਆਏ ਸੀਗੇ ਚਲੋ ਉਹ ਦਿਨ ਅਸੀਂ ਲੈ ਗਏ ਜੇ ਨਾਲ ਪਾਣੀ ਦੇ ਡੱਗ ਆ ਲੱਗਦਾ ਕੋਈ ਵੱਡੀ ਘਟਨਾ ਵੀ ਵਾਪਰ ਸਕਦੀ ਸੀ ਜਿਵੇਂ ਇੱਧਰ ਹੈਗੇ ਬੰਦੇ ਕੋਈ ਸਿਰਚ ਵਗੈਰਾ ਜਾਂ ਹਾਂਜੀ ਹਾਂਜੀ ਜਦੋਂ ਉਹਨਾਂ ਦੇ ਮਤਲਬ ਪੈਰ ਦੀਆਂ ਉਂਗਲਾਂ ਵੀ ਵੱਢ ਸਕਦੇ ਹੱਥ ਵੀ ਤਾਂ ਉਹਨਾਂ ਨੂੰ ਮਤਲਬ ਕੀ ਫਰਕ ਪੈਂਦਾ ਸੀਗਾ ਵੀ ਮਨਸ਼ਾ ਕੀ ਸੀ ਤੁਸੀਂ ਕੀ ਸਮਝਦੇ ਹੋ ਕੋਈ ਲੁੱਟਕੋ ਹੋਈ ਆ ਜਾਂ ਕੋਈ ਮੰਗ ਕੀਤੀ ਆ ਜਾਂ ਕੀ ਕਾਰਨ ਸਮਝਦੇ ਹੋ ਉਹ ਘਟਨਾ ਬੱਤ ਲੁੱਟਕ ਉਹ ਬਸੇਵੇਂ ਜਿਉਂਨੇ ਕੋਲ ਲਿਫਾਫਾ ਸਿਕਲ ਆ ਜਾਂ ਸ਼ਾਇਦ ਉਹਨਾਂ ਨੂੰ ਲੱਗਿਆ ਹੋਵੇ ਵਿੱਚ ਪੈਸੇ ਆ ਜਾਂ ਕੁਝ ਵੀ ਆ ਉਹ ਖਿੱਚ ਰਹੇ ਸੀਗੇ अच्छा जी मेरी डैडी रिकॉर्डिंग कह रहे है डैडी है ना ਤੇ ਮੋਬਾਈਲ ਤੇ ਉਹ ਕਹਿ ਰਹਾ ਤਾਂ ਨਹੀਂ ਕੋਈ ਨਹੀਂ ਮੋਬਾਈਲ ਨਹੀਂ ਮੋਬਾਈਲ ਛੋਟਾ ਜਿਹਾ ਹੈ ਉਹਨਾਂ ਕੋਲ ਕੀਪੜ ਵਾਲਾ ਜਿਹੜਾ ਨਾ ਪੁਰਾਣਾ اچھا ਲੱਗਦਾ ਵੀ ਲਟਕੋ ਦੀ ਮਨਛਣ ਵਾਲੀ ਕੀਤੀ ਵਾਰਤਾਤ ਨੂੰ ਜਾਮਦਾ ਹਾਂ ਇਹ ਮੈਂ ਸ਼ੋਰ ਨਹੀਂ ਕਹਿ ਸਕਦਾ ਹੋ ਸਕਦਾ ਕਿਉਂਕਿ ਅਸੀਂ ਐਮ ਤਾਂ ਹੈ ਨਹੀਂ ਕੋਈ ਆਪਣਾ ਰੰਜਿਸ਼ ਵਗੈਰਾ ਉਹ ਵੀ ਲਟਕੋ ਦੀ ਸ਼ੋਰ ਨਹੀਂ ਕਿਤੇ ਤਾਂ ਨਹੀਂ ਵੀ ਕੋਈ ਹੋਰ ਨਿੱਜੀ ਰੰਜਿਸ਼ ਵਾਲਾ ਨਿੱਜੀ ਵਾਲਾ ਤਾਂ ਹੈ ਹੀ ਨਹੀਂ ਤੁਹਾਨੂੰ ਪਤਾ ਹੈ ਵੀ ਅਸੀਂ ਇਹ ਜਿਹੜੀ ਵੀ ਜਣਾ ਸਰਕਾਰੀ ਅਫੀਸਰ ਹੈ ਜੈਮਨੀ ਹੈਗਾ ਕਿਸੇ ਨਾਲ ਲੜਾਈ ਝਗੜੇ ਨਾ ਕੋਈ ਆਨ ਡਿਊਟੀ ਨੇ ਬਸ ਰਿਟਾਇਰ ਅਗਲੇ ਸਾਲ ਹੋ ਜਾਣਾ ਹੈ ਕਿਹੜੇ ਡਿਪਾਰਟਮੈਂਟ ਚ ਪਸ਼ੂ ਪਾਲਣ ਭਾਗ ਮਠਿੰਡਾ ਚ ਜਿਹੜੇ ਇਲਾਕੇ ਦੀ ਘਟਨਾ ਜਿਹੜੀ ਜਗ੍ਹਾ ਤੇ ਹੋਈ ਇਹ ਜੀ ਆਪਣਾ ਜਦੋਂ ਮਾਡਲ ਟਾਉਨ ਫੇਸ ਆਨ ਗੁਰਦੁਆਰਾ ਸਾਹਿਬ ਤੋਂ ਆਨੇ ਆਪਾਂ ਇਧਰ ਨੂੰ ਕੈਂਟ ਰੋਡ ਨੂੰ ਆਪਣਾ ਵਾਟਰ ਬਾਕਸ ਵਾਲਾ ਆਫਿਸ ਟੱਪ ਕੇ ਜੀ ਜਮਾਂ ਕੋਰਨਰ ਤੇ ਜੀ ਅੱਜ ਰਾਤੀ ਲੜਕੋ ਦਾ ਹੋਇਆ ਬਰਾ ਘਟਿਆ ਨਹੀਂ ਕਿ ਕਿਸੇ ਨੇ ਕਿ ਇਹ ਮਾਮਲਾ ਸੀ ਆ ਉਹ ਇਹ ਸਾਨੂੰ ਸਵੇਰੇ ਇੱਕ ਕੋਸਮੋ ਹਸਪੀਟਲ ਤੋਂ ਰੁਕਾ ਪ੍ਰਾਪਤ ਹੋਇਆ ਤੇ ਕੋਈ ਆਪਣੇ ਜਗਤਾਰ ਸਿੰਘ son of ਰਾਮਪ੍ਰਤਾਪ ਉਮਰ ਕਰੀਬ 58 ਸਾਲ ਜਿਹੜੇ ਕਿ ਪਸ਼ੂ ਪਾਲਣ ਵਿਭਾਗ ਵਿੱਚ ਨੌਕਰੀ ਕਰਦੇ ਨੇ ਤੇ ਉਹਨਾਂ ਤੇ ਹਮਲਾ ਹੋਇਆ ਰਾਤੀ ਕੋਈ ਲੁੱਟਖੋ ਵਾਲਾ ਤਾਂ ਕੋਈ ਹਲੇ ਤੱਕ ਕੋਈ ਅੰਗ ਲੱਗ ਨਹੀਂ ਰਿਹਾ ਸਾਨੂੰ ਤੇ ਬਾਕੀ ਤਫ਼ਤੀਸ਼ ਜਾਰੀ ਹੈ ਸਾਡੇ ਸੇ ਪ੍ਰੀਤਮ ਸਿੰਘ ਉਹ ਬਿਆਨ ਲਿਖਣ ਜਾ ਰਹੇ ਨੇ ਜਿਹੜੀ ਬੰਦੀ ਕਾਰਵਾਈ ਹੈ ਕਿ ਉਹ ਸੀ ਕਰਾਂਗੇ ਉਹਨਾਂ ਦੇ ਦੱਸਣ ਮੁਤਾਬਕ ਦੋ ਅ ਅਣਪਛਾਤੇ ਵਿਅਕਤੀ ਆਏ ਤੇ ਉਹਨਾਂ ਤੇ ਹਮਲਾ ਕਰਕੇ ਚਲੇ ਗਏ। ਲਖੀ ਸਾਹਿਬ ਜਿਹੜਾ ਜਿਹੜਾ ਵੀਰ ਤਾਂ ਕਿਸਾਲਤ ਜਾ ਉਹਦੇ ਹੱਥ ਠੀਕ ਹੈ ਜੀ ਉਹਦੇ ਪੈਰ ਤੇ ਸੱਟ ਲੱਗੀ ਹੈ ਤੇ ਸਾਨੂੰ ਜਿਵੇਂ ਤੁਹਾਨੂੰ ਦੱਸਿਆ ਵੀ ਇਨਫੋਰਮੇਸ਼ਨ ਸਵੇਰੇ ਆਈ ਹੈ ਤੇ ਆਪਣੇ ਐਸਐਸ ਹੀ ਸਾਹਿਬ ਜਾ ਰਹੇ ਨੇ ਤੇ ਜੋ ਵੀ ਬਿਆਨ ਦੇ ਵਿੱਚ ਲਿਖਾਉਣਗੇ ਬਣਦੀ ਕਾਰਵਾਈ ਕੀਤੀ ਜਾ। ਸਰਕਾਰ ਕੀ ਰਹੀ ਹੈਗਾ ਜੀ ਕਿਉਂ ਇੰਨਾ ਵੱਡਾ ਜਿਹੜਾ ਕੀ ਇਹ ਤਫ਼ਤੀਸ਼ ਦਾ ਹਿੱਸਾ ਜੀ ਹਲੇ ਜਾ ਕੇ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਵੀ ਕੀ ਕਰ ਪਾਦੇ। ਪਸ਼ੂ ਦਾ ਲੱਗਿਆ ਇਸ ਤਰ ਸਿਗੇ ਤੇ ਕਿੰਨੇ ਨਹੀਂ ਹਲੇ ਤੱਕ ਸਿਰਪੇਖ ਹੀ ਹਲੇ ਤੱਕ ਤਾਂ ਉਹਨਾਂ ਦਾ ਬਿਆਨ ਵੀ ਨਹੀਂ ਲਿਖਿਆ ਗਿਆ ਤੁਹਾਨੂੰ ਦੱਸਿਆ ਰੁਕਈ ਹਲੇ ਸਾਨੂੰ ਹੁਣ ਪ੍ਰਾਪਤ ਹੋ ਇਨਫੋਰਮੇਸ਼ਨ ਜਿਹੜੀ ਹੁੰਦੀ ਆ ਤੇ ਦੋ ਬੰਦੇ ਇਹਨਾਂ ਪਤਾ ਲੱਗੇ ਦੋ ਬੰਦੇ ਨੇ ਹਮਲਾ ਕੀਤਾ ਉਹ ਕਿੰਨੇ ਕੀ ਕੰਮ ਕਰਦੇ ਇਹ ਮੁੰਡਾ ਇਹ ਪਸ਼ੂ ਪਾਲਣ ਭਾਗ ਵਿੱਚ ਲੱਗੇ ਨੇ 57 ਸਾਲ ਉਮਰ ਹੈ ਇਹਨਾਂ ਦੀ ਤੇ ਇਹ ਰਿੰਗ ਰੋਡ ਆ ਜਿਹੜਾ ਉਧਰ ਰਾਤੀ ਗਊਆਂ ਨੂੰ ਕੋਈ ਗੋੜ ਜਾਂ ਚਾਰਾ ਪਾਉਣ ਗਏ ਸੀ ਉੱਥੇ ਇਹਨਾਂ ਤੇ ਹਮਲਾ ਕਰ ਦਿੱਤਾ